ਅਸਲਾਮੁ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Ravneet bittu, ਜਿਹੜੇ ਕਿ ਚਰਚਾ ਦਾ ਵਿਸ਼ਾ ਬਣੇ ਹੋਏ ਹੈ, Ravneet bittu ਦੀ ਉਹਨਾਂ ਦੇ ਵਿਵਾਦਿਕ ਬਿਆਨ ਦੀ ਵਜ੍ਹਾ ਤੋਂ BJP ਨੇ ਛੁੱਟੀ ਕਰਾ ਦਿੱਤੀ। BJP ਨੇ Ravneet bittu ਦੀ ਛੁੱਟੀ ਕਰਾਈ। ਇਸ ਖਬਰ 'ਚ ਕਿੰਨੀ ਸੱਚਾਈ ਹੈ, Ravneet bittu ਦੀ ਛੁੱਟੀ ਦਾ ਕੀ ਕਾਰਨ ਹੈ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਹਾਂ ਉਸ ਤੇ ਵਿਚਾਰ।
ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Ravneet bittu ਦੀ ਛੁੱਟੀ ਕਰ ਦਿੱਤੀ ਗਈ ਹੈ BJP ਦੇ ਵਿੱਚੋਂ, ਤਾਂ ਅੱਜ ਮੈਂ ਤੁਹਾਡੇ ਸਾਹਮਣੇ ਇਹਦਾ ਖੁਲਾਸਾ ਕਰਨ ਜਾ ਰਿਹਾ। ਦਰਅਸਲ ਇੱਕ ਬਿਆਨ, ਵਿਵਾਦਿਤ ਬਿਆਨ ਦੇ ਚੁੱਕੇ Ravneet bittu। ਹੁਣ ਤੁਸੀਂ ਦੇਖਿਆ ਹੋਣਾ ਵੀ ਬਿਕਰਮ ਮਜੀਠੀਆ ਦੇ ਨਾਲ ਇੱਕ ਬਿਆਨ ਸੁਣਿਆ ਵੀ ਹੋਣਾ, ਮੈਂ ਦੁਬਾਰਾ ਵੀ ਸੁਣਾਉਂਗਾ। ਤਾਂ ਉਸ ਬਿਆਨ ਦੇ ਕਾਰਨ ਜਿਹੜੀ ਛੁੱਟੀ ਹੋ ਗਈ ਹੈ, ਤਾਂ ਇਹਦੀ ਪੂਰੀ ਡਿਟੇਲ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ। Ravneet bittu ਨੇ ਇੱਕ ਵਿਵਾਦਿਤ ਜਿਹੜਾ ਬਿਆਨ ਦਿੱਤਾ ਹੈ, ਅਕਸਰ ਤੁਸੀਂ ਦੇਖਿਆ ਹੋਣਾ Ravneet bittu Kangana Ranaut ਦੇ ਨਾਲ ਉਹਦੀ ਤੁਲਨਾ ਕੀਤੀ ਜਾਂਦੀ ਹੈ। ਉਹ ਚਾਹੇ ਕੁਝ ਵੀ ਹੋਵੇ, Ravneet bittu ਇੱਕ ਐਸੇ ਨੇਤਾ ਜਿਹੜੇ ਬਿਆਨ ਤਾਂ ਦਾਗ ਦਿੰਦੇ ਨੇ ਔਰ ਫਿਰ ਚਾਹੇ ਭਾਵੇਂ ਉਹਨਾਂ ਨੂੰ ਉਹਦਾ ਸਾਹਮਣਾ ਹੀ ਕਰਨਾ ਪੈ ਜੇ, ਉਹ ਪਿੱਛੇ ਨਹੀਂ ਹਟਦੇ। ਤਾਂ ਪਹਿਲਾਂ ਤੁਸੀਂ ਹੁਣ ਇਹ ਦੇਖ ਲਓ, ਪਹਿਲਾ ਬਿਆਨ ਸੁਣੋ, ਆਖਰ ਮਾਮਲਾ ਕੀ ਆ, ਡਿਟੇਲ ਦੇਖੋ। ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਜਿਹੜੇ ਇਸੇ ਗੱਲ ਦੇ ਉੱਤੇ, ਇਸੇ ਮੁੱਦੇ ਦੇ ਉੱਤੇ ਸਾਂਝੇ ਕਰਨੇ ਆ। ਪਹਿਲਾਂ ਤਾਂ ਇਹ ਬਿਆਨ ਸੁਣ ਲਓ, ਜਿਹੜੀ ਛੁੱਟੀ ਹੋਈ ਆ ਤੇ ਜਿਹੜੇ ਬਿਆਨ ਨੂੰ ਲੈ ਕੇ ਹੋਈ ਆ, ਉਹ ਵੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਸੁਣੋ।
ਸਵਾਗਤ ਹੈ। Ravneet bittu ਦੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੋਈ ਛੁੱਟੀ। ਇੱਕ ਪਾਸੇ ਜਿਸ ਤਰ੍ਹਾਂ ਕੰਗਣਾ ਰਣੌਤ ਹਮੇਸ਼ਾ ਹੀ ਪੰਜਾਬ, ਪੰਜਾਬੀਅਤ ਅਤੇ ਪੰਜਾਬ ਦੇ ਕਿਸਾਨਾਂ ਬਾਰੇ ਊਟ ਪਟਾਂਗ ਬੋਲਦੀ ਰਹਿੰਦੀ ਸੀ, ਉਸੇ ਤਰ੍ਹਾਂ ਹੀ ਭਾਰਤੀ ਜਨਤਾ ਪਾਰਟੀ ਦੇ ਨਵੇਂ ਬਣੇ ਕੇਂਦਰੀ ਮੰਤਰੀ Ravneet bittu ਨੂੰ ਪਤਾ ਨਹੀਂ ਕਾਹਦਾ ਚਾਅ ਚੜ੍ਹਿਆ ਹੋਇਆ ਹੈ। ਕਿਉਂ ਉਹ ਪੰਜਾਬ ਦੇ ਲੋਕਾਂ ਦੇ ਕੋਲ ਡਰ ਨਹੀਂ ਰਿਹਾ? ਜੋ ਵੀ ਮੂੰਹ ਦੇ ਵਿੱਚ ਅਵਾ ਤਵਾ ਆਉਂਦਾ ਹੈ, ਬੋਲ ਦਿੰਦਾ ਹੈ। ਅੱਜ ਤਾਂ ਹੱਦ ਹੀ ਹੋ ਗਈ। Ravneet bittu ਨੇ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਤਾਲਿਬਾਨ ਵਰਗਾ ਮਾਹੌਲ ਬਣ ਗਿਆ ਹੈ।
ਇਹ ਸੁਣ ਲਿਆ ਆ, ਹੁਣ ਇੱਕ ਹੋਰ ਸੁਣ ਲਓ। ਬਿਕਰਮ ਸਿੰਘ ਮਜੀਠੀਆ ਕੀ ਕਹਿ ਰਹੇ ਨੇ, ਸੁਣੋ Ravneet bittu।
ਗੱਲ ਜਿਹੜੀ ਹੋਈ ਆ, ਇਹ ਉਹਨਾਂ ਨੇ ਕੋਈ ਨਿੱਜੀ ਆਪਣੇ ਲਈ ਨਹੀਂ ਕੋਈ ਕੀਤੀ। ਉਹਨਾਂ ਨੇ ਕੋਈ ਨਿੱਜੀ ਉਹਨਾਂ ਦਾ ਵੈਰ ਵਿਰੋਧ ਨਹੀਂ ਸੀ ਸੁਖਬੀਰ ਸਿੰਘ ਬਾਦਲ ਹੋਣਾਂ ਨਾਲ। ਉਹਨਾਂ ਦਾ ਸਿਰਫ ਭਾਵਨਾ ਚ ਆ ਕੇ ਜਿਹੜੇ ਇੱਕ ਸਿੱਖ ਪੰਥ ਦੇ ਵਿੱਚ ਸਿੱਖਾਂ ਲਈ ਜਾਂ ਸਭ ਲਈ ਜਿਹੜੇ ਮੰਨਦੇ ਆ, ਉਹ ਤੋਂ ਵੱਡਾ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਤਾਂ ਕੁਛ ਹੈ ਨਹੀਂ। ਉਹਨਾਂ ਨੇ ਜਦੋਂ ਦੇਖਿਆ ਵੀ ਇਹ ਗੁਰੂ ਗ੍ਰੰਥ ਸਾਹਿਬ ਤੇ ਇਹਨਾਂ ਨੇ ਬੇਅਦਬੀ ਕਰਾਈ ਆ, ਤਾਂ ਉਹ ਭਾਵਨਾ ਦੇ ਵਿੱਚ ਆ ਗਏ। ਉਹ ਭਾਵਨਾ ਦੇ ਬਹਿ ਕੇ ਵਿੱਚ ਉਹਨਾਂ ਨੇ
ਇੱਕ ਵੀ ਬਣ ਜਾਂਦਾ, ਇਹਦਾ ਇਹ ਮਤਲਬ ਨਹੀਂ ਉਹਨੂੰ ਅਕਲ ਵੀ ਆ ਜਾਂਦੀ। ਅਕਲੋਂ ਪੈਦਲ ਬੰਦੇ ਦਾ ਮੈਂ ਜਿੰਨਾ ਘੱਟ ਜਵਾਬ ਦੇਵਾਂ ਉਨਾ ਹੀ ਚੰਗਾ। ਉਹਦੇ ਤਾਂ ਰੋਜ਼ ਦੇ ਬਿਆਨ ਤੁਸੀਂ ਸੁਣ। ਜਿਹੜਾ ਇੰਦਰਾ ਗਾਂਧੀ ਨੂੰ ਮਾਤਾ ਦੱਸਦਾ ਸੀ ਤੇ ਅੱਜ ਰਾਜੀਵ ਗਾਂਧੀ ਨੂੰ ਗਾਲਾਂ ਕੱਢਦਾ ਹੈ, ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ, ਅੱਜ ਮੋਦੀ ਨੂੰ ਪਿਓ ਆਖਦਾ। ਇਸ ਲਈ ਮੈਨੂੰ ਇਹ ਜਿਹੇ ਲੋਕਾਂ ਦੇ ਨਾ ਮੈਂ 1% ਇਹਨਾਂ ਦੇ ਮੂੰਹ ਨਹੀਂ ਲੱਗਦਾ।
ਗੱਲ ਜਿਹੜੀ ਹੋਈ,
ਗੱਲ ਇਹ ਹੈ ਵੀ ਹੁਣ ਬਿਕਰਮ ਸਿੰਘ ਮਜੀਠੀਆ ਨੇ ਤਾਂ ਬਿਲਕੁਲ ਸਿਰੇ ਹੀ ਲਾਤਾ। ਉਹ ਕਹਿੰਦੇ ਇੰਦਰਾ ਗਾਂਧੀ ਨੂੰ ਮਾਂ ਕਹਿੰਦਾ ਸੀ ਤੇ ਫਿਰ ਰਾਹੁਲ ਗਾਂਧੀ ਨੂੰ ਗਾਲਾਂ ਕੱਢਦਾ, ਤਾਂ ਦੂਜੇ ਪਾਸੇ ਕਹਿੰਦਾ ਪਹਿਲਾਂ ਮੋਦੀ ਨੂੰ, ਹੁਣ ਮੋਦੀ ਨੂੰ ਕਹਿੰਦਾ ਇਹ ਆਪਦਾ ਪਿਓ ਕਹਿੰਦਾ। ਗੱਲ ਬਹੁਤ ਦੂਰ ਤੱਕ ਦੀ ਕਹਿ ਦਿੱਤੀ ਹੈ ਬਿਕਰਮ ਸਿੰਘ ਮਜੀਠੀਆ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਅਕਸਰ ਤੁਸੀਂ ਦੇਖਿਆ ਹੋਣਾ ਵੀ ਜਿਹੜਾ ਬਿਆਨ ਦਰਅਸਲ ਇਹੀ ਆ ਜਿਹਦੀ ਵਜ੍ਹਾ ਬਣਿਆ Ravneet bittu, ਉਹਦੀ ਵਜ੍ਹਾ ਇਹੀ ਆ ਵੀ ਉਹਦੀ ਛੁੱਟੀ ਹੋਣ ਦਾ ਕਾਰਨ ਕੀ ਬਣਿਆ, ਇਹੀ ਬਿਆਨ ਬਣਿਆ। ਇਸ ਚੈਨਲ ਨੇ ਤੁਹਾਡੇ ਸਾਹਮਣੇ ਦਾਅਵਾ ਕੀਤਾ, ਇਸ ਚੈਨਲ ਦਾ ਨਾਮ ਹੈ ਖਬਰਨਾਮਾ। ਤਾਂ ਇਸ ਚੈਨਲ ਨੇ ਇਸ ਗੱਲ ਦਾ ਦਾਅਵਾ ਕੀਤਾ ਵੀ Ravneet bittu ਦੀ ਛੁੱਟੀ ਹੋ ਗਈ ਹੈ, BJP ਦੇ ਵਿੱਚੋਂ ਕੱਢ ਦਿੱਤੇ ਗਏ ਨੇ। BJP ਨਹੀਂ ਚਾਹੁੰਦੀ ਕਿ ਇੱਕ ਬੰਦੇ ਦੇ ਨਾਲ ਸਾਡੀ ਪੂਰੀ ਪਾਰਟੀ ਨੂੰ ਧੱਕਾ ਲੱਗੇ, ਚਾਹੇ ਉਹ ਕੰਗਣਾ ਰਣੌਤ ਹੋਵੇ, ਚਾਹੇ ਕੋਈ ਹੋਰ ਲੀਡਰ ਹੋਵੇ, ਕਿਉਂਕਿ ਬੜੀ ਇਹਨਾਂ ਦੀ ਪਕੜ ਬਣੀ ਹੋਈ ਹੈ ਹਿੰਦੁਸਤਾਨ ਪੱਧਰ ਦੇ ਉੱਤੇ। ਤਾਂ ਮੋਦੀ ਨਹੀਂ ਚਾਹੁੰਦਾ ਕਿ ਇੱਕ ਨੇਤੇ ਦੀ ਵਜ੍ਹਾ ਦੇ ਨਾਲ ਸਾਡੀ ਪਾਰਟੀ ਡਿੱਗੇ ਥੱਲੇ ਤੇ ਸਾਡਾ ਘਾਣ ਹੋ ਜੇ। ਤਾਂ ਹੁਣ ਦੇਖੋ Ravneet bittu ਨੂੰ ਕਿੱਡੀ ਭਾਰੀ ਪਈ ਹੈ ਇਹ ਗੱਲ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਗੱਲ ਵਧੀਆ ਲੱਗੀ ਉਹ ਇਹੀ ਲੱਗੀ, ਇਹ ਗੱਲ ਮੰਨਣੀ ਪੈਣੀ, ਆਪਾਂ ਕਿਸੇ ਵੈਰ ਵਿਰੋਧ ਦੇ ਵਿੱਚ ਨਹੀਂ ਹੈਗੇ, ਪਰ ਜਦੋਂ ਇੰਦਰਾ ਗਾਂਧੀ ਨੂੰ ਮਾਂ ਕਹਿੰਦਾ ਸੀ ਤੇ ਰਾਹੁਲ ਗਾਂਧੀ ਨੂੰ ਗਾਲਾਂ ਕਿਉਂ ਕੱਢਦਾ ਸੀ? BJP ਨੂੰ ਕਿਸੇ ਟਾਈਮ ਨਿੰਦਣ ਵਾਲਾ ਬੰਦਾ ਹੁਣ ਮੋਦੀ ਨੂੰ ਉਹ ਕਹਿੰਦਾ ਵੀ ਪਿਓ ਕਹਿ ਰਿਹਾ। ਇਹ ਬਿਕਰਮ ਸਿੰਘ ਮਜੀਠੀਆ ਦੇ ਸਵਾਲ ਨੇ, ਮੇਰੇ ਨਹੀਂ। ਪਰ ਹੁਣ ਸੋਚਣ ਵਾਲੀ ਗੱਲ ਇਹ ਆ ਵੀ ਜਿਹੜਾ Ravneet bittu ਆ, ਅਕਸਰ ਇਹ ਵਿਵਾਦਾਂ ਦੇ ਵਿੱਚ ਰਹਿੰਦਾ। ਕੰਗਣਾ ਰਣੌਤ ਦੇ ਨਾਲ ਇਹਦੀ ਤੁਲਨਾ ਕੀਤੀ ਜਾਂਦੀ ਹੈ, ਕਿਉਂਕਿ ਕੰਗਣਾ ਰਣੌਤ ਵੀ ਕੰਟਰੋਵਰਸੀ ਕਰਦੀ ਰਹਿੰਦੀ ਸੀ, ਪਰ ਉਹਦੇ ਨਾਲ ਜੋੜ ਕੇ ਹੁਣ ਲੋਕ ਆ ਜਿਹੜੇ ਉਹ Ravneet bittu ਨੂੰ ਵੀ ਦੇਖ ਰਹੇ ਨੇ। ਪਰ ਹੁਣ ਬਾਦਲ ਦੇ ਮਸਲੇ ਦੇ ਉੱਤੇ, ਸੁਖਬੀਰ ਬਾਦਲ ਦੇ ਮਸਲੇ ਦੇ ਉੱਤੇ ਜਿਹੜੀ ਟਿੱਪਣੀ ਕੀਤੀ ਹੈ ਉਹ ਭਾਰੀ ਪੈਂਦੀ ਨਜ਼ਰ ਆ ਰਹੀ ਹੈ। ਬਹੁਤ ਵੱਡੀ ਗੱਲ ਆ। ਪੰਜਾਬੀ ਉਸ ਵੀਡੀਓ ਨੂੰ ਮੇਰਾ ਵੀਰ ਸ਼ੇਅਰ ਜ਼ਰੂਰ ਕਰ ਦੇਣਾ ਆਪਣੇ ਲੋਕਾਂ ਦੇ ਵਿੱਚ, ਆਪਣੇ ਭੈਣ ਭਰਾਵਾਂ ਦੇ ਵਿੱਚ, ਤਾਂ ਕਿ ਹਰ ਬੰਦੇ, ਹਰ ਭੈਣ ਭਰਾ ਕੋਲ ਇਹ ਸੁਨੇਹਾ ਜਾਵੇ ਕਿ ਇਹਨਾਂ ਵਿਵਾਦਿਤ ਜਿਹੜੇ ਬਿਆਨ ਹੁੰਦੇ ਨੇ, ਇਹਨਾਂ ਦੇ ਨਤੀਜੇ ਕਈ ਵਾਰੀ ਗਲਤ ਵੀ ਨਿਕਲ ਆਉਂਦੇ ਨੇ। ਸੋ ਇਸ ਕਰਕੇ ਮੇਰੀ ਅਪੀਲ ਆ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ।
ਭਾਈ ਦੇਵਾ ਸਿੱਧੂ ਨੇ ਸਾਰੇ ਮਾਮਲੇ ਦੇ ਉੱਤੇ ਰੋਸ਼ਨੀ ਪਾਈ। ਸਾਰੀ ਖਬਰ ਜਿਹੜੀ ਹੈ ਉਹ ਵਾਜ਼ਿਆ ਤਫਸੀਲ ਦੇ ਨਾਲ ਖੋਲ੍ਹ ਕੇ ਬਿਆਨ ਕੀਤੀ ਕਿ ਅਸਲ ਮਾਮਲਾ ਕੀ ਹੈਗਾ ਵੈ ਤੇ Ravneet bittu ਦੀ BJP ਨੇ ਛੁੱਟੀ ਕਿਉਂ ਕਰਾਈ ਉਹਦੇ ਵਿਵਾਦਿਕ ਬਿਆਨ ਦੀ ਵਜ੍ਹਾ ਤੋਂ। Ravneet bittu ਨੂੰ ਕੰਗਣਾ ਰਣਾਵਤ ਦਾ ਭਰਾ ਕਿਹਾ ਜਾਂਦਾ ਹੈਗਾ ਵੈ। ਉਹ ਬਿਲਕੁਲ ਸਹੀ ਕਿਹਾ ਜਾਂਦਾ ਹੈ, ਕਿਉਂਕਿ ਜਿਸ ਤਰ੍ਹਾਂ ਉਹਦੀ ਜ਼ੁਬਾਨ ਆਪਣੀ ਨਹੀਂ ਨਾ ਹੈਗੀ, ਉਹ ਜਿੱਧਰ ਮਰਜ਼ੀ ਫਿਰ ਜਾਂਦੀ ਹੈਗੀ ਹੈ। ਉਹ ਸਿਰਫ BJP ਦੀ ਨਜ਼ਰਾਂ ਦੇ ਵਿੱਚ ਚਹੀਤੀ ਬਣਨ ਵਾਸਤੇ ਵਿਵਾਦਿਕ ਬਿਆਨ ਦਿੰਦੀ ਹੈ, ਐਸੇ ਐਸੇ ਸ਼ੋਸ਼ੇ ਛੱਡਦੀ ਹੈ ਜਿਨ੍ਹਾਂ ਦੇ ਨਾਲ ਲੋਕਾਂ ਦੀ ਦਿਲ ਆਜ਼ਾਰੀ ਹੁੰਦੀ ਹੈ, ਉਹਨਾਂ ਨੂੰ ਤਕਲੀਫ ਪਹੁੰਚਦੀ ਹੈਗੀ ਹੈ, ਲੇਕਿਨ ਉਹ BJP ਇਹਦੀ ਚਹੀਤੀ ਬਣਨ ਵਾਸਤੇ ਕੰਮ ਕਰਦੀ। ਇਸੇ ਤਰ੍ਹਾਂ Ravneet bittu ਜਿਹੜਾ ਕਿ ਹੈ ਤੇ ਸਿੱਖ, ਲੇਕਿਨ ਸਿੱਖੀ ਵਿੱਚ ਉਹਦੇ ਵਿੱਚ ਕੋਈ ਵੀ ਗੱਲ ਨਹੀਂ ਹੈਗੀ। ਉਹ ਸਿਰਫ ਆਪਣੀ ਜਿਹੜੀ ਕੁਰਸੀ ਹੈ ਨਾ, ਉਹਨੂੰ ਉਹ ਪਿਆਰੀ ਹੈਗੀ ਹੈ ਔਰ ਉਸ ਕੁਰਸੀ ਨੂੰ ਲੈ ਕੇ ਉਹ ਇਸ ਤਰ੍ਹਾਂ ਦੇ ਸ਼ੋਸ਼ੇ ਜਿਹੜਾ ਵਾ ਛੱਡਦਾ ਰਹਿੰਦਾ ਹੈਗਾ ਹੈ। ਲੇਕਿਨ ਹੁਣ ਉਹਦੇ ਬਿਆਨ ਤੋਂ BJP ਵੀ ਜਿਹੜੀ ਹੈ ਉਹ ਦੂਰ ਜਾਂਦੀ ਨਜ਼ਰ ਆਉਂਦੀ ਹੈ। ਮੈਨੂੰ ਲੱਗਦਾ ਹੈ ਕਿ BJP ਦਾ ਇਹ ਖਿਆਲ ਹੈ ਕਿ ਇਹ ਬੰਦਾ ਜਿਹੜਾ ਵਾ ਪਾਰਟੀ ਵਾਸਤੇ ਹੁਣ ਨੁਕਸਾਨਦੇਹ, ਇਸ ਲਈ ਉਹਨਾਂ ਨੇ ਉਹਦੀ ਛੁੱਟੀ ਕਰਾ ਦਿੱਤੀ। ਔਰ ਇਹ ਖਬਰ ਜਿਹੜੇ ਚੈਨਲ ਨੇ ਪਾਈ ਹੈ, ਦੇਵਾ ਸਿੱਧੂ ਨੇ, ਉਹਦਾ ਵੀ ਜਿਹੜਾ ਵਾ ਉਹ ਲਿੰਕ ਦੱਸਿਆ, ਉਸ ਦੇ ਬਾਰੇ ਦੱਸਿਆ। ਤੇ ਦੂਸਰਾ, ਅਗਰ ਇਹ ਗੱਲ ਹਕੀਕਤ ਹੈ ਤੇ ਬਹੁਤ ਹੀ ਵਧੀਆ ਹੋਇਆ, ਕਿਉਂਕਿ Ravneet bittu ਕਦੀ ਕੋਈ ਬਿਆਨ ਦੇ ਦਿੰਦਾ, ਕਦੀ ਕੋਈ ਬਿਆਨ ਦੇ ਦਿੰਦਾ ਹੈਗਾ ਵੈ। ਜਿਹੜਾ ਬੰਦਾ ਆਪਣੇ ਪੈਰਾਂ ਤੇ ਖੜ੍ਹਾ ਨਹੀਂ ਹੋ ਸਕਦਾ ਜਾਂ ਉਹ ਹੱਕ ਤੇ ਸੱਚ ਦਾ ਸਾਹਮਣਾ ਨਹੀਂ ਕਰ ਸਕਦਾ ਨਾ, ਉਹਦਾ ਇਹੀ ਹਾਲ ਹੋਣਾ ਚਾਹੀਦਾ ਹੈਗਾ ਵਾ। ਉਹਨੂੰ ਕਿਸੇ ਵੀ ਪਾਰਟੀ 'ਚ ਜਗ੍ਹਾ ਨਹੀਂ ਮਿਲਣੀ ਚਾਹੀਦੀ ਹੈਗੀ। ਔਰ ਅਨਕਰੀਬ ਕੰਗਣਾ ਰਣਾਵਤ ਦਾ ਵੀ ਇਹੀ ਹਾਲ ਹੋਏਗਾ, ਕਿਉਂਕਿ ਉਹਦੇ ਵੀ ਜਿਹੜੇ ਬਿਆਨ ਹੈ ਨਾ, ਹੁਣ ਲੋਕਾਂ ਦੀ ਬਰਦਾਸ਼ਤ ਤੋਂ ਬਾਹਰ ਹੋ ਗਏ, ਨਾ ਸਿਰਫ ਲੋਕਾਂ ਦੀ ਬਲਕਿ BJP ਦੀ ਵੀ ਬਰਦਾਸ਼ਤ ਤੋਂ ਬਾਹਰ ਹੁੰਦੇ ਜਾ ਰਹੇ ਹੈਗੇ ਆ। ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਲੋਕ ਹੁੰਦੇ ਆ, ਇਹ ਫਾਇਦਾ ਤੇ ਕਰਦੇ ਨਹੀਂ, ਅਲਬੱਤਾ ਨੁਕਸਾਨ ਜ਼ਰੂਰ ਕਰਵਾ ਦਿੰਦੇ ਆ। ਔਰ BJP ਨੂੰ ਬੜੀ ਦੇਰ ਬਾਅਦ ਇਹ ਗੱਲ ਸਮਝ ਆਈ ਹੈ, ਆ ਗਈ ਹੈ। ਬਿਕਰਮ ਮਜੀਠੀਆ ਦਾ ਵੀ ਤੁਸੀਂ ਬਿਆਨ ਸੁਣ ਲਿਆ ਕਿ ਉਹਨੇ ਕਿਹਾ ਕਿ ਜਿਹੜਾ ਪਹਿਲੇ ਇੰਦਰਾ ਗਾਂਧੀ ਨੂੰ ਆਪਣੀ ਮਾਂ ਕਹਿੰਦਾ ਸੀਗਾ, ਹੁਣ ਰਾਹੁਲ ਗਾਂਧੀ ਨੂੰ ਫਿਰ ਗਾਲਾਂ ਕਿਉਂ ਕੱਢਦਾ ਹੈਗਾ ਵਾ, ਤੇ ਮੋਦੀ ਨੂੰ ਇਹ ਆਪਣਾ ਪਿਓ ਕਹਿੰਦਾ ਹੈਗਾ ਵਾ। ਗੱਲ ਜਿਹੜੀ ਬੜੀ ਦੂਰ ਤੱਕ ਪਹੁੰਚ ਗਈ ਹੈ, ਪਰ ਜਿਹੜੀ ਖਬਰ ਨਿਕਲ ਕੇ ਆਈ ਹੈ, ਇਹਨੂੰ ਸੁਣ ਕੇ ਤੁਹਾਨੂੰ ਕਿੰਨੀ ਖੁਸ਼ੀ ਹੋਈ ਹੈ, ਤੁਹਾਡਾ ਕੀ ਰੱਦੇ ਅਮਲ ਹੈ, ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।